ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ ਤੇ ਅਬੋਹਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਰਾਂ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਹਨ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹ ਬਾਰਾਂ ਚੋਰੀ ਵੱਲੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਜੋ ਥਾਣਾ ਸਿਟੀ ਅਬੋਹਰ ਵਿੱਚ ਖੜੇ ਹਨ, ਇਹ ਬਰਾਮਦ ਕੀਤੇ ਹਨ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਅਬੋਹਰ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਵੀ ਉਹਨਾਂ ਨੂੰ ਕਿਵੇਂ ਕਿਵੇਂ ਫੜੇ ਗਏ ਤੇ ਕਿਹੜਾ ਮੁਕੱਦਮਾ ਦਰਜ ਕੀਤਾ ਹੈ ਅਤੇ ਅਧਿਕਾਰੀਆਂ ਦਾ ਹੋਰ ਕੀ ਕੁਝ ਕਹਿਣਾ ਹੈ। ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ ਸਾਰੇ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਅ, ਫਾਜ਼ਿਲਕਾ, ਜਿਨ੍ਹਾਂ ਦੀ ਅਗਵਾਈ ਹੇਠ ਅ, ਫਾਜ਼ਿਲਕਾ ਪੁਲਿਸ ਹਰ ਤਰ੍ਹਾਂ ਦੀ ਜਿਹੜੀ ਅ, ਕੋਈ ਵੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰਨ ਲਈ ਪੂਰੀ ਤਰ੍ਹਾਂ ਨਾਲ ਯਤਨਸ਼ੀਲ ਹੈ। ਇਸੇ ਦੀ ਲੜੀ ਦੇ ਵਿੱਚ ਹੀ ਜਿਹੜੀ ਸਾਡੀ ਅ, ਪੁਲਿਸ ਸਟੇਸ਼ਨ ਸਿਟੀ ਵਨ ਦੀ ਅਬੋਹਰ ਦੀ ਪੁਲਿਸ ਵੱਲੋਂ ਇੱਕ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਕਰੀਬ ਬਾਰਾਂ ਮੋਟਰਸਾਈਕਲ ਜਿਹੜੇ ਹੈਗੇ ਆ, ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ।
ਜੀ।
ਤੇ ਇਹ ਮੈਂ ਦੱਸ ਦਿਆਂ ਕਿ ਮੁਕੱਦਮਾ ਨੰਬਰ ਇੱਕ ਸੌ ਇਕਤਾਲੀ ਮਿਤੀ ਸੋਲਾਂ ਸੱਤ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਤਿੰਨ ਸਬਸੈਕਸ਼ਨ ਦੋ, ਤਿੰਨ ਸੌ ਸਤਾਰਾਂ ਸਬਸੈਕਸ਼ਨ ਦੋ ਬੀਐਨਐਸ ਦੇ ਅਧੀਨ ਜਿਹੜਾ ਹੈਗਾ ਇਹਦੇ ਤੇ ਪਰਚਾ ਦਰਜ ਕੀਤਾ ਹੈਗਾ।
ਜੀ।
ਤੇ ਇਹਦੇ ਵਿੱਚ ਹੁਣ ਤੱਕ ਅਸੀਂ ਬਾਰਾਂ ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਸਾਨੂੰ ਅੱਗੇ ਵੀ ਆਸ ਹੈਗੀ ਕਿ ਹੋਰ ਮੋਟਰਸਾਈਕਲ ਸਾਨੂੰ ਇਸ ਕੋਲੋਂ ਬਰਾਮਦ ਹੋਣ।
ਸਰ, ਕਿੱਥੋਂ ਚੋਰੀ ਕਰਦੇ ਸੀਗੇ ਮੋਟਰਸਾਈਕਲ ਸਰ?
ਇਹ ਜਿਹੜੇ ਮੋਟਰਸਾਈਕਲ ਅ, ਅ, ਚੋਰੀ ਹੋਏ ਨੇ ਜ਼ਿਆਦਾ, ਇਹ ਸਾਡੇ ਅਬੋਹਰ ਸ਼ਹਿਰ ਦੇ ਵਿੱਚੋਂ ਹੋਏ ਸੀ, ਅ, ਆਪਣੇ ਕੋਰਟ ਕੰਪਲੈਕਸ ਦੇ ਲਾਗਿਓਂ ਤੇ ਨਹਿਰੂ ਪਾਰਕ ਦੇ ਕੋਲ ਤੋਂ, ਉੱਥੋਂ ਲਗਭਗ ਇਹ ਜਿਹੜੇ ਮੋਟਰਸਾਈਕਲ ਆ ਚੋਰੀ ਹੋਏ ਸੀਗੇ।
ਜੀ।
ਸਾਨੂੰ ਕੰਪਲੇਂਟਸ ਆਈਆਂ ਸੀ, ਉਹਦੇ ਉਹਨਾਂ ਦੇ ਬੇਸਿਸ ਤੇ ਆਪਾਂ ਕਾਰਵਾਈ ਕਰਦਿਆਂ ਹੋਇਆਂ ਅੱਗੇ ਇਹਨੂੰ ਟਰੇਸ ਆਊਟ ਕਰਕੇ ਇਸ ਪਾਸੋਂ ਇਹ ਬਰਾਮਦ ਕੀਤੇ ਨੇ। ਇਹ ਇਹ ਇਹਦੇ ਵੱਲੋਂ ਇਹ ਜਿਹੜੇ ਮੋਟਰਸਾਈਕਲ ਹੈਗੇ, ਇੱਥੋਂ ਚੋਰੀ ਕਰਕੇ ਵੱਖ-ਵੱਖ ਪਿੰਡਾਂ 'ਚ, ਮਲੋਟ ਏਰੀਏ ਦੇ ਤੇ ਆਪਣੇ ਅਬੋਹਰ ਦੇ ਏਰੀਏ ਦੇ ਵਿੱਚ ਇਹ ਵੇਚੇ ਗਏ ਸਨ।
ਜੀ।
ਤੇ ਉਹ ਆਪਾਂ ਇਹਨਾਂ ਨੂੰ ਰਿਕਵਰ ਕੀਤਾ ਹੈਗਾ ਤੇ ਸਾਨੂੰ ਆਸ ਹੈਗੀ ਕਿ ਆਪਾਂ ਫਰਦਰ ਵੀ ਰਿਕਵਰ ਕਰਾਂਗੇ।
ਸਰ, ਇਹ ਕਿੱਥੇ ਰਹਿੰਦਾ, ਕਿੱਧਰ ਹੈ ਜੀ ਇਹ?
ਇਹ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਜਿਹੜਾ ਵੈਸੇ ਤਾਂ ਇਹ ਪੰਜ ਪੀਰ ਨਗਰ ਅਬੋਹਰ ਦਾ ਹੀ ਰਹਿਣ ਵਾਲਾ, ਲੇਕਿਨ ਇਹਨੇ ਇੱਥੋਂ ਯਾਨੀ ਕਿ ਪੁਲਿਸ ਦੀ ਸਖਤੀ ਕਾਰਨ ਆਪਣਾ ਘਰ ਇੱਥੋਂ ਛੱਡ ਦਿੱਤਾ ਸੀ।
ਜੀ।
ਉਸ ਬਾਅਦ ਉਸ ਤੋਂ ਬਾਅਦ ਇਹ ਮਲੋਟ ਰਹਿਣ ਲੱਗਿਆ ਸੀ। ਹੁਣ ਮਲੋਟ ਤੋਂ ਵੀ ਅੱਗੇ ਇਹ ਬਠਿੰਡੇ ਜਾ ਕੇ ਰਹਿਣ ਲੱਗ ਗਿਆ ਸੀ। ਤੇ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕੱਦਮਾ ਦੋ ਸੌ ਚਾਰ ਅ, ਅ, ਮਿਤੀ ਸਤਾਰਾਂ ਦਸ ਦੋ ਸੌ ਸੋਲਾਂ ਦੋ ਹਜ਼ਾਰ ਸੋਲਾਂ ਦਾ ਇਹਦੇ ਤੇ ਦਰਜ ਹੈ। ਉਹ ਵੀ ਚੋਰੀ ਦਾ ਹੀ ਮੁਕੱਦਮਾ ਹੈਗਾ।
ਜੀ।
ਤੇ ਇਹ ਚੋਰੀ ਕਰਨ ਦਾ ਆਦੀ ਹੈਗਾ ਇਹ ਵਿਅਕਤੀ ਤੇ ਇਹ ਨਸ਼ਾ ਵੀ ਕਰਦਾ। ਤੇ ਇਹਦੇ ਵੱਲੋਂ ਜਿਹੜੇ ਚੋਰੀ ਕੀਤੇ ਗਏ ਮੋਟਰਸਾਈਕਲ ਸੀ, ਇਹ ਇੱਥੋਂ ਕਰਕੇ ਤੇ ਆਸ-ਪਾਸ ਦੇ ਪਿੰਡਾਂ ਵਿੱਚ ਵੇਚੇ ਜਾ ਰਹੇ ਸਨ। ਤੇ ਸਾਡੀ ਅਹ, ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਪਿੰਡ ਵਾਸੀਆਂ ਨੂੰ ਤੇ ਹੋਰਨਾਂ ਨੂੰ ਕਿ ਕੋਈ ਵੀ ਅਜਿਹਾ ਤੁਸੀਂ ਅਹ, ਵਾਹਨ ਹੈਗਾ ਜਿਹੜਾ ਕਿਸੇ ਪਾਸੋਂ ਖਰੀਦ ਨਾ ਕਰੋ ਜਿਹਦੇ ਉਹ ਪੂਰੇ ਡਾਕੂਮੈਂਟਸ ਤੁਹਾਨੂੰ ਨਹੀਂ ਦੇ ਰਿਹਾ ਹੈਗਾ, ਤੇ ਕਿਸੇ ਵੀ ਅਜਿਹੇ ਵਿਅਕਤੀ ਤੋਂ ਵੀ ਖਰੀਦ ਨਾ ਕਰੋ ਜਿਹੜਾ ਵੈਰੀਫਾਈਡ ਨਹੀਂ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।